ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ Basant ਪੰਚਮੀ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਜੀ, ਤਰੱਕੀਆਂ ਬਖਸ਼ੋ, ਸਾਰੇ ਘਰ ਖੁਸ਼ੀਆਂ ਖੇੜੇ ਰਹਿਣ। ਤੇ ਕਰਦੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ। ਆਪਣੀ ਹੈਲਪਰ ਹਟ ਗਈ ਹੈ ਜੀ ਗੋਹੇ ਵਾਲੀ, ਤੇ ਹੁਣ ਆਪਾਂ ਨੂੰ ਆਪ ਨੂੰ ਸਿੱਟਣਾ ਪਿਆ ਕਰਨਾ ਗੋਹਾ, ਕਿਉਂਕਿ ਅੱਜ ਮੀਂਹ ਪਈ ਜਾਂਦਾ ਸੀ ਸਵੇਰ ਦਾ ਤੇ ਆਪਾਂ ਪਸ਼ੂ ਨਹੀਂ ਕੱਢੇ ਬਾਹਰ। ਇਸ ਤਰ੍ਹਾਂ ਹੀ ਆਪਾਂ ਸੁੰਬਰ ਕੇ ਢੇਰੀਆਂ ਲਾ ਦਾਂਗੇ ਤੇ ਫੇਰ ਆਪਾਂ ਸਿੱਟਾਂਗੇ ਗੋਹਾ, ਕਿਉਂਕਿ ਥੋੜੀਆਂ ਥੋੜੀਆਂ ਕਣੀਆਂ ਹਜੇ ਵੀ ਪਈ ਜਾਂਦੀਆਂ, ਕਿਉਂਕਿ ਰਾਤ ਦਾ ਪਈ ਜਾਂਦਾ ਮੀਂਹ ਤੇ ਠੰਡ ਬਹੁਤ ਜ਼ਿਆਦਾ ਆ, ਸਾਰੀ ਜਗ੍ਹਾ ਗਿੱਲੀ ਆ ਤੇ ਆਪਾਂ ਪਸ਼ੂ ਨਹੀਂ ਕੱਢੇ ਬਾਹਰ। ਤੇ ਹੁਣ ਇੱਕ ਵਾਰੀ ਆਪਾਂ ਥੋੜਾ ਬਹੁਤਾ ਸੁੰਬਰ ਦਿੰਦੇ ਆ,
ਇੱਕ ਮਿੰਟ।
ਇਹ ਆਪਾਂ ਢੇਰੀਆਂ ਲਾ ਦਿੰਦੇ ਆ, ਆਪਾਂ ਬਾਅਦ ਚ ਸਿੱਟਾਂਗੇ, ਨਾ ਤਾਂ ਥੋੜਾ ਜਿਹਾ ਥਾਂ ਸੁੱਕ ਜੂਗਾ ਸੁੰਬਰਨ ਨਾਲ। ਤੇ ਜਦੋਂ ਆ ਕਣੀਆਂ ਹਟ ਗਈਆਂ ਫਿਰ ਆਪਾਂ ਗੋਹਾ ਸਿੱਟ ਦਾਂਗੇ, ਕਿਉਂਕਿ ਬਾਹਰ ਗਿੱਲਾ ਹੈ, ਰਾਤ ਦਾ ਮੀਂਹ। ਇੱਕ ਹਰਾ ਖਾਂਦਿਆਂ ਕਰਕੇ ਗਿੱਲਾ ਬਹੁਤ ਜ਼ਿਆਦਾ ਕਰਦੀਆਂ, ਕਿਉਂਕਿ ਆਪਣੇ ਹਰਾ ਖੁੱਲਾ ਹੈ ਤੇ ਆਪਾਂ ਖੁੱਲੇ ਹੀ ਪਾ ਦਿੰਦੇ ਹਾਂ। ਜੇਕਰ ਇਹ ਖੁਸ਼ਕ ਸਹੀ ਖਾਣ ਤਾਂ ਫਿਰ ਥੋੜਾ ਜਿਹਾ ਘੱਟ ਗਿੱਲਾ ਹੋਵੇ।
ਇਹ ਤਾਂ ਖਿੱਚੀ ਜਾਂਦਾ ਕੋਈ।
ਹੱਥ 'ਚ ਨਾ ਕਰਾ ਲਈ, ਕੀ ਕਰਾਉਣਾ।
ਹੋਰ ਐਵੇਂ ਤਾਰ ਚ।
ਮੈਂ ਕਿਹਾ ਇਹ ਨਾ ਕਿੱਥੇ ਉਹ ਕਰੀਏ, ਚੱਕਦੀਆਂ ਨਹੀਂ, ਉਹ ਕਰੀ ਜਾਣੀਆਂ ਕਣੀਆਂ, ਫੇਰ ਨਾ ਵੱਧ ਆ ਜਾਣ। ਹੋ ਜਾ।
ਆਹ ਸੀ। ਹੂੰ।
ਰਾਤ ਪੱਲੀਆਂ ਸਾਰੀਆਂ ਪੱਟਤੀਆਂ ਹਵਾ ਨੇ। ਲੈ, ਰਾਤ ਨੂੰ ਹੁਣ ਇੱਧਰ ਕਿੱਥੇ ਆ ਜਾਂਦਾ ਤੇ ਆਏ ਨੀ ਹੁੰਦਾ, ਹਵਾ ਨਾਲ ਵਾਲੇ ਨਾਲ ਵਿਚਾਰੇ ਪੱਟਰੂ, ਚੱਲ ਵੱਡਿਆਂ ਦਾ ਤਾਂ ਲੋਟ ਆ ਜਾਂਦਾ। ਵੀ ਮੈਨੂੰ ਤਾਂ ਸੌ ਕੰਮ ਆ।
ਹੁਣ ਪਹਿਲਾਂ ਮੈਨੂੰ ਆਏ ਆ ਅੰਦਰ ਹਰੇ ਦਾ ਨਿਬੇੜ ਦਿਆਂ ਤੇ ਫੇਰ ਆਹ ਕਰਾਂਗੇ, ਫੇਰ ਧਾਰਾਂ ਕੱਢੂੰਗੀ। ਪਹਿਲਾਂ ਹਰੇ ਦਾ ਕੰਮ ਸਾਰਾ ਨਿਬੜ ਜੇ, ਸੁੱਕ ਸੱਕ ਖਿਲਾਰ ਦੇਵੇ।
ਮੈਂ ਵੀ ਨਹਾਉਂਗਾ।
ਪਾਣੀ ਗਰਮ ਹੋਇਆ ਪਿਆ, ਹੁਣੀ ਨਹਾ ਲਈ।
ਹੋਰ ਕੱਲ ਦੇ ਨਾਤੇ ਨਹੀਂ ਗਏ।
ਨੇਰੇ ਜਿਹੇ ਚ ਤਾਂ ਨਾ ਮੈਨੂੰ ਜਮਾਂ ਹੀ ਨਹੀਂ ਵਧੀਆ ਲੱਗਦਾ ਕੰਮ ਕਰਨਾ। ਐਵੇਂ ਦੱਸਦੇ ਆ ਵੀ ਨਿਬੇੜ ਕੇ ਆਪਦਾ ਕੰਮ। ਹੁਣ ਤਾਂ ਚੱਲ ਬਹੁਤ ਆਪਾਂ ਲੇਟ ਦਿੰਦੇ ਆ ਇਹਨਾਂ ਨੂੰ,
ਹੂੰ। ਚੱਲ ਪਾ ਕੇ ਰੱਖ ਲੈ ਪਹਿਲਾਂ।
ਹਰਾ ਹੁਰਾ ਰੱਖਿਆ ਜਾਂਦਾ। ਹਰੇ ਹੀ ਪਾਉਣਾ ਹੁੰਦਾ, ਕਿਹੜਾ ਖੁੱਲੀ ਦਾ ਹੁੰਦਾ। ਫੇਰ ਨਾ ਹੀ ਪਹਿਲਾਂ ਆਹ ਜਿਹੜੇ ਪੱਲੜ ਇਹ ਉਹ ਕਰ ਪੱਲੜ ਭਾਈ, ਮੈਂ ਤੇਰੀ ਉਹ ਕਰੀ ਚੱਲ ਲਾ ਦੂੰਗੀ। ਕੁਰਸੀ ਤੇ ਖੜ ਕੇ ਬੰਨ ਦੇਗਾ
ਹੂੰ।
ਹੋਰ ਪੁੱਤ, ਫਿਰ ਉਹ ਹਨੇਰੇ ਆਊਗਾ ਤਾਂ ਹੁਣ ਸਾਰੀ ਸਿੱਟ ਕੇ। ਪੰਜ ਬੋਰੀਆਂ ਰੇਹ ਦੀਆਂ ਐਂ ਥੋੜੀ ਸਿੱਟੀਆਂ ਜਾਣਗੀਆਂ।
ਹਾਂ ਤਾਂ ਸਾਰੇ ਹੀ ਪੱਟਿਆ ਗਿਆ ਹਨਾ ਇਧਰੋਂ ਤਾਂ।
ਹੈਂ?
ਇੱਧਰਲਾ ਤਾਂ ਦੋਨੇ ਪਾਸੇ ਹੀ ਲਾਉਣਾ ਪਊਗਾ ਤਾਂ।
ਤੇ ਹੋਰ ਉਹ ਇੱਕ ਤੜਕੇ ਪਟੇਗਾ ਤੇ ਤੜਕੇ ਮੈਨੂੰ ਲੱਗਦਾ ਕੱਟੇ ਨੇ ਖਿੱਚ ਲਿਆ ਇੱਧਰਲੇ ਪਾਸੇ,
ਹੂੰ, ਨਹੀਂ ਤੜਕੇ ਹੈਗਾ ਸੀਗਾ।
ਇੱਕ ਪਾਸੇ ਸੀ
ਇੱਕ ਪਾਸੇ।
ਤੇ ਤੜਕੇ ਵੀ ਸਰ ਜੂਗਾ ਵਧੀਆ। ਅੱਧਾ ਅੱਧਾ ਕੁ ਹੋਰ ਪਾ ਦੂੰਗਾ ਇਹਨਾਂ ਨੂੰ। ਜਿਹੜੀ ਤਾਂ ਤੜਕੇ ਵਾਸਤੇ ਸਾਈਡ ਤੇ ਸੁੱਕੀ ਤੂੜੀ ਪਾਉਂਦੇ ਆ, ਉਹ ਵੀ ਖਾ ਜਾਂਦੀ ਆ। ਨਾਲੇ ਆਪਾਂ ਕਿੰਨਾ ਹਰਾ ਸੁੱਟਦੇ ਆ ਇਹਨਾਂ ਨੂੰ,
ਹੂੰ ਹੂੰ,
ਪਤਾ ਨੀ ਕਿਉਂ। ਨਾਲੇ ਗੋਲੀਆਂ ਵੀ ਦੇਤੀਆਂ ਜੀ ਵਾਲੀਆਂ, ਡੇਢ ਡੇਢ ਬੱਠਲ ਪਾ ਤਾ
ਬਹੁਤ ਆ। ਸੁੱਕ ਖਿਲਾਰੇਂਗੀ?
ਲਾਰੂੰਗੀ। ਹੋਰ ਠੰਡ ਹੁੰਦੀ ਹੈ ਰਾਤ ਨੂੰ, ਹਜੇ ਤੱਕ ਖਿਲਾਰਾਂਗੇ।
ਹੂੰ।
ਆਪਣੇ ਤੂੜੀ ਚ ਰੀਣ ਵਾਲੀ ਪਤਾ ਤਾਂ ਬਰੀਕ ਹੈ ਕੀ।
ਹੂੰ।
ਹੁਣੇ ਤੜਾਉਣ ਲੱਗ ਗਏ ਮੈਂ ਬੇੜੇ ਖਾਣ ਦੀ ਹੁਣੇ ਬੰਨਦੇ ਨੇ।
ਪਾਉਣ ਦੀ ਦੇਰ ਹੀ ਹੁੰਦੀ ਆ, ਪਾਉਣ ਦੀ ਦੇਰ ਹੁੰਦੀ ਆ ਬਸ।
ਹੈਂ, ਹੋਰ
ਭਾਂ ਦੀ ਰੱਜੀਆਂ ਹੋਣ।
ਰਾਈ ਵੀ ਹੈ, ਪਤਾ ਨਹੀਂ ਕਿਆ ਕੰਮ ਕਰਦੇ ਨੇ। ਹੁਣ ਸੁੱਕ ਵੀ ਖਿਲਾਰ ਰਹੀ ਹੈ।
ਕੀੜੇ ਕਾਹਦੇ ਚੌਲਾਂ ਦੇ ਉੱਤੇ ਆਏ ਆ ਹਨਾ।
ਚੌਲਾਂ ਲੈ ਜਾਂਦੇ ਆ ਜਾਂ ਗੱਟਾਂ ਜਿਹਾ ਜਿਹੜਾ ਪਿਆ ਇੱਥੇ ਚੌਲਾਂ ਵਾਲਾ। ਆਪਣੇ ਨਾ ਕਿਆ ਜਿਹੜੀ ਤੂੜੀ ਜੀ ਖਰਾਬ ਹੋਈ ਸੁੱਕ ਨੂੰ ਵਾਧੂ ਫਿਰ, ਨਹੀਂ ਤਾਂ ਔਖਾ ਹੋ ਜਾਂਦਾ ਸਿਆਲ ਚ।
ਹੂੰ।
ਹੁਣ ਤਾਂ ਫਰਕ ਪੈ ਜੂਗਾ, ਮੌਸਮ ਸੁੱਕਣ ਲੱਗ ਜੂ। ਹਾਂ,
ਪਰ ਅੱਜ ਹਵਾ ਕਰਕੇ ਤਾਂ ਠੰਡ ਹੋਊਗੀ ਹੁਣ ਦੋ ਤਿੰਨ ਦਿਨ।
ਤੇ ਹੋਰ ਹੁਣ ਫੇਰ ਹੋਊਗੀ,
ਜਿਹੜਾ ਮੀਂਹ ਪਿਆ ਨਾ।
ਸੁੱਕ ਹੈਗੀ ਆਪਣੀ। ਅੱਜ ਹਵਾ ਵੀ ਨੀ ਬੰਦ ਹੋਈ ਸਾਰਾ ਦਿਨ।
ਇਹ ਹਵਾ ਨਾਲ ਹੀ ਤਾਂ ਠੰਡ ਹੋਣੀ ਹੈਗੀ, ਪਹਿਲਾਂ ਬੰਦ ਹੋ ਗਈ ਸੀ ਇਹ।
ਮੈਂ ਕਿਹਾ ਅੱਜ ਪਤੰਗ ਵੀ ਤਾਂ ਹੀ ਚੜ੍ਹਦੇ ਆ ਵੱਧ, ਵਾਲੀ ਹਵਾ ਹੈ।
ਹਵਾ ਕਰਕੇ। ਹੂੰ। ਇੰਨੀ ਚ ਵੀ ਨਹੀਂ ਲੋਟ ਆਉਂਦੇ।
ਕਿਉਂ
ਤੇ ਹੋਰ ਹੱਥ ਵੱਢਦੇ ਆ।
ਹੱਥ ਵੜਦੇ ਪਤੰਗ?
ਖਿੱਚ ਵਾਲੀ ਪੈਂਦੀ ਆ।
ਅੱਛਾ, ਆ ਕੱਟਣ ਵਾਲਾ ਥਾਂ ਤੇ ਲਾਤੀ।
ਬਹੁਤ ਆ ਇੰਨੀ ਕੁ ਬਸ।
ਬਹੁਤ ਆ। ਆ ਵੀ ਉਧਰ ਨੂੰ ਪੈਂਦੀ ਆ ਉਹਦੇ ਕੰਨੀ, ਤਾਂ ਹੀ ਤਾਂ ਇੱਧਰ ਇਹਦਾ ਤਾਂ ਸੁੱਕੇ ਹੀ ਰਹਿ ਜਾਂਦਾ। ਦੂਜੇ ਪਾਸੇ ਉਹ ਲਾ ਪੱਲੜ ਲਾਏਗਾ।
ਹੂੰ। ਲਾ ਦਿੰਨਾ। ਬਸ ਠੀਕ ਆ ਨਾ।
ਆਪਣੇ ਨੇਰੀ ਨਾਲ ਸਾਰੇ ਪੱਲੜ ਪੱਟੇ ਗਏ। ਹੁਣ ਆਪਾਂ ਦੁਬਾਰੇ ਲਾਉਨੇ ਆ ਦੋਨੇ ਪਾਸੋਂ। ਢੋਲਣਾ ਵਧੀਆ ਸੈੱਟ ਆ ਗਿਆ ਨਾ, ਤਾਂ ਉਹ ਕੁਰਸੀ ਨੀਵੀਂ ਰਹਿ ਜਾਂਦੀ ਆ। ਪਹਿਲਾਂ ਇੱਕ ਪਾਸੋਂ ਬੰਨ, ਸਿਰ ਚੜਨ ਲੱਗਿਆ ਨਾ ਡਿੱਗ ਪਈ। ਉਹ ਉਹੀ ਪਾ ਆ ਹੋਊਗਾ।
ਲਾੜੇ ਦਾ ਕਿਹੜਾ ਗਾ?
ਆ ਵੇ ਆਹੀ ਆ।
ਤੇ ਦੂਜੇ ਪਾਸੇ ਵਾਲਾ।
ਠੀਕ ਆ, ਪਹਿਲਾਂ ਆ ਬੰਨ ਦੇ, ਫਿਰ ਆ ਹੋਊ। ਆਹੀਂ ਬੰਨਿਆ ਜਾਊਗਾ। ਧਿਆਨ ਨਾਲ ਚੜ੍ਹੀ ਢੋਲ ਤੇ।
ਆਹ ਰੱਸੀ ਜਿਹੀ ਤਾਂ ਛੋਟੀ ਆ।
ਰੱਸੀ ਹੈਗੀ ਆ? ਐਂ ਤਾਂ ਫਿਰ ਲੋਟ ਨਹੀਂ ਆਉਣਾ ਰੱਸੀ ਤੋਂ ਬਿਨਾਂ।
ਦੂਜਾ ਲਾੜ ਕਿਹੜਾ ਸੀਗਾ?
ਸਿਮਰ ਐਂ ਤਾਂ ਹੋਊਗਾ ਤਾਂ ਹੋ ਉੱਥੋਂ ਉੱਧਰ ਬੰਨੀ ਜਾਊਗੀ, ਐ ਨਹੀਂ ਉਹ ਨਹੀਂ ਆਊਗੀ।
ਬਸ ਫਿਰ ਇਹਦੇ ਵਿੱਚ ਦੀ ਮੋਰੀ ਕੱਢ ਦਿੰਦਾ।
ਇਹਦੇ ਵਿੱਚ ਦੀ ਕੱਢਦੇ ਹਾਂ।
ਐ ਨਿਕਲਦੀ।
ਇਹ ਉਹ ਆ ਸਖਤ ਆ, ਲੋਟ ਨਹੀਂ ਆਉਣੀ। ਉਹ ਪੱਲੀ ਤਾਂ ਬੋਦੀ ਜੀ ਸੀ ਨਾ, ਥੱਲੇ ਉਤਰ ਕੇ ਉਹ ਲਿਆ ਰੱਸੀ। ਹਾਂ, ਛੋਟੀ ਹੋਊਗੀ। ਆ ਤਾਂ ਹੁਣ ਨੇਠੀ ਕਰੀ, ਫੇਰ ਹਵਾ ਜੇ ਰਾਤ ਨੂੰ ਫੇਰ ਆ ਗਈ, ਫੇਰ ਪੱਟੀ ਜਾਊਗੀ ਫਿਰ।
ਆ ਵੀ ਨਾ ਖੋਲ, ਹੋਰ ਬੰਨ ਦਾਂਗੇ ਤੇ।
ਹਾਂ, ਖੋਲ ਲਾ। ਹਾਂ, ਕੋਲ ਹੀ ਆ ਰੱਸੀਆਂ ਤਾਂ ਇੱਥੇ ਤਾਂ ਹੋਰ ਬੰਨ ਲਾਂਗੇ। ਇਹ ਨਾਲੇ ਵਧੀਆ ਉਹ ਆ।
ਮੈਂ ਕਿਹਾ ਸੀਮਾ ਤਾਂ ਉੱਥੇ ਪਤੰਗ ਉਡਾਈ ਜਾਂਦਾ ਸੀ, ਮੈਂ ਕਿਹਾ ਤੇਰੀ ਆਂਟੀ ਨੂੰ ਪੁੱਛ ਲਾ।
ਨਾ ਆ ਗਿਆ ਕੀ ਉਹ ਪਾਉਣੇ ਆ, ਪਾ ਦੂਗਾ ਇਹ ਹੁਣ।
ਪਾਉਣੇ।
ਹਾਂ, ਆ ਬੰਨ ਦੇ ਇਹਨੂੰ ਪੱਲੜ। ਰਾਤ ਨੇਰੀ ਨੇ ਸਾਰੇ ਪੱਟ ਤੇ। ਹਵਾ ਬਾਹਲੀ ਤੇਜ਼ ਸੀ, ਸਮਾਰ ਕੇ ਕੱਢ ਦੇ ਲਾ ਸਿਮਰ ਪੂਰੀ।
ਸਿਰ ਬਣਾਇਆ ਤੁਸੀਂ ਅੱਜ ਪਤੰਗ ਢਾਏ ਗਏ। ਅਰੇ ਤੂੰ ਅੱਜ ਕਿਵੇਂ ਸਿੰਗਲ ਵੜਿਆ ਕਾ?
ਇਹ ਇਹ ਤਾਂ ਇਹ ਤਾਂ ਜਦੋਂ ਮੁੰਡਾ ਪਤੰਗ ਡਾਵੇ, ਸਾਡੀਆਂ ਤਾਂ ਮੱਝਾਂ ਮਰਨ ਵਾਲੀਆਂ ਹੋ ਗਈਆਂ। ਉਹ ਉਹ ਪਤੰਗ ਇੱਧਰ ਸਿੱਟ ਦਿਆ ਕਰੇ ਮੁੰਡਾ।
ਹਾਂ ਤੇ ਹਾਂ,
ਤੇ ਹੋਰ ਆਹ ਦੋਨੇ ਡਰਦੀਆਂ ਵਾਲੀਆਂ, ਬੂਰੀ ਤਾਂ ਡਰਦੀ ਨੀ ਗੀ।
ਨਹੀਂ ਅੱਜ ਕੱਲ੍ਹ ਕਹਿੰਦੀ ਹੋ ਖਾ ਕੇ ਪਤੰਗ ਆਏ ਨੇ, ਮੈਂ ਕਿਹਾ ਮੈਂ ਟੰਗਣੋਂ ਹੀ ਹਟ ਗਈ ਸੀ।
ਹਾਂ, ਬਾਹਲਾ ਡਰਦੀ ਐ ਇਹ ਤਾਂ। ਆ ਤਾਂ ਐ ਨਹੀਂ ਪਤਾ ਕਿੱਲੇ ਪਟਾ ਦੇ, ਉਹ ਉੱਥੇ ਕਿੱਲਾ ਪਟਾਤਾ ਡਰ ਕੇ, ਬੋਰੀ ਉੱਡ ਕੇ ਵਗ ਗਈ, ਉਸੇ ਤੋਂ ਹੀ ਡਰ ਗਈ ਲੈ।
ਹਾਂ ਤੇ
ਕਾਸ ਇਹ ਐ ਕਰਨ ਇੱਕ ਨਹੀਂ, ਚੱਲ ਉਧਰ ਤਾਂ ਹੈਗੀ ਆ ਸਿਮਰ ਹਨਾ। ਕੱਸ ਕੇ ਬੰਦ।
ਹਾਂ, ਬਾਹਲੀ ਚੱਲੀ ਜਾਂਦੀ ਹੈ।
ਬਾਹਲੀ ਹਵਾ ਹੈ ਅੱਜ ਤਾਂ।
ਕਹਿੰਦੀ ਚੈਨੇ ਕੇ ਕੋਠੇ ਤੇ ਪਤੰਗ ਗਿਆ, ਮੈਂ ਚੈਨੇ ਨੂੰ ਕਹਿੰਨੀ ਆ ਪਤੰਗ ਲਾ ਲਾ, ਮੈਂ ਕਿਹਾ ਤੇ ਛੱਡ ਪਾਏ ਹੋਏ ਡਿੱਗ ਜੂਗਾ ਤੂੰ ਤਾਂ ਹਵਾ ਨਾਲ ਆਪੇ ਅੱਜ ਥੱਲੇ ਨੂੰ ਹੁੰਦੀ ਆ ਨਾ।
ਅੱਛਾ। ਹਾਂ, ਹੋਰ ਦੇ ਦੇਊਗਾ ਤੈਨੂੰ ਕੋਈ। ਪਹਿਲਾਂ ਉਧਰ ਧਰ ਲਾ ਢੋਲਾ।
ਮੈਂ ਇਹਨੂੰ ਲਿਆ ਕੇ ਦੂੰਗਾ ਨਾ ਡੈਡੀ ਗੈਸ ਇਹਨਾਂ ਨੂੰ।
ਅੱਛਾ।
ਕਦੋਂ ਦੀ ਫੋਨ ਕਰੀ ਜਾਂਦਾ, ਕਹਿੰਦਾ ਮੈਂ ਤਿੰਨ ਵਾਲੀ ਬੱਸ ਤੇ ਆਉਂਗਾ, ਕਹਿੰਦਾ ਚਾਰ ਵਾਲੀ ਤੇ ਆਉਣਾ। ਕਹਿੰਦੀ ਨਾ ਮੇਰਾ ਐ ਜੀ ਕਰਦਾ ਕੋਈ ਮੱਛੀ ਸੜੀ ਜਾਂਦਾ ਹੈ, ਮੈਂ ਲਾਲ ਤੱਤੀ ਤਾਂ ਤੂੰ ਹੋਈ ਜਾਂਦੀ।
ਹੋਈ ਜਾਂਦੀ ਆ, ਦੇਖ ਲਾ, ਕਹਿੰਦੀ ਆ ਉਹਦੇ ਡੈਡੀ ਨੂੰ ਆਣਾ
ਜਦੋਂ ਤੂੰ ਘਰੇ ਆ ਗਿਆ ਨਾ ਗੰਦਾ ਡੈਡੀ ਹੈ ਕਹਿੰਦੀ।
ਜਵਾ। ਅੱਛਾ, ਆ ਸਾਰਾ ਸਿਮਰ ਕੋਟ ਸਾਰਾ ਲਵੇੜ ਲਿਆ ਕੱਲ ਫਿਰ ਐਸੇ। ਉਹ ਰੱਸੀ ਖੋਲ ਲਾ ਹੁਣ ਤਾਂ ਵਾਲੀ ਹੈ। ਹੁਣ ਇਹਨੂੰ ਗਾਹਾਂ ਬੰਨੀ ਹੈ, ਜਿਵੇਂ ਐ ਕੱਸਿਆ ਜਾਵੇ ਪੂਰਾ।
ਮੈਂ ਕਿਹਾ ਗੋਹੇ ਕੂੜੇ ਵਾਲੀ ਹਟ ਗਈ ਤਾਂ ਮੀਂਹ ਪੈ ਗਿਆ ਤੁਹਾਡੇ।
ਹੋਰ ਇਹ ਉਦੋਂ ਪੰਗਾ ਹੋ ਗਿਆ। ਲਾਲ ਤੇ ਨੱਪਦਾ ਹੈ।
ਉਹ ਨਾ ਮੱਝ ਡਰ ਜੂਗੀ ਘਰੇ ਦੂਜੀ ਹੱਥ ਜਾ।
ਅੱਛਾ, ਹੱਥ ਦੀ
ਆ ਕਹੀ ਪਰੇ ਕਰਨ ਵਾਲੀ ਆ। ਹੈ ਚਲ ਪੱਟੂ ਸਾਰਾ ਕੁਛ।
ਹੁਣ ਤਾਂ ਸਦੇਹ ਹੀ ਬੰਨਣਾ ਪਿਆ ਕਰਨਗੇ। ਕੱਲ ਦੋ ਤਿੰਨ ਦਿਨ ਦੇਖ ਲੈ ਕਿੰਨੀ ਗਰਮੈਸ਼ ਹੋ ਗਈ ਸੀ।
ਉਹ ਆਈ ਆਹ ਜਿਹੜੀ ਹੁਣ ਮੀਂਹ ਕਰਕੇ ਰਹੂ ਹੁਣ ਠੰਡ ਇਹ।
ਡਰ ਡਰ ਕੇ ਨਾ ਮੱਝ ਨੇ ਕਿੰਨੇ ਕਿੰਨਾ ਹੀ।
ਦੋਨੇ ਬਾਹਲਾ ਡਰਦੀਆਂ ਨਾ ਆ ਵੀ।
ਹੋਰ ਇਹ ਤਾਂ ਇੰਨਾ ਡਰੀ ਦੀ, ਪਤੰਗਾਂ ਤੋਂ ਹੀ ਡਰੀ ਗਈ।
ਤੇ ਹੋਰ
ਉਹ ਕਿੱਲਾ ਮਸਾਂ ਵੱਢੇ ਸੀ, ਹੁਣ ਫੇਰ ਹਿਲਾਤਾ।
ਆ ਕਾਲੀ ਝੋਟੀ ਦੀ ਮਾਂ ਵੀ ਆਈ ਡਰਦੀ ਸੀ, ਉਹ ਲਿਫਾਫਿਆਂ ਤੋਂ ਹੀ ਡਰੀ ਜਾਂਦੀ।
ਹੂੰ। ਬਸ ਉਹੀ ਕੰਮ ਆ।
ਉਹੀ ਕੰਮ ਇਹਦਾ ਆ। ਆ ਵੀ ਭੰਗੀ ਆ, ਹਜੇ ਬੂਰੀ ਇੰਨਾ ਡਰਦੀ ਨਹੀਂ, ਉਹ ਵੀ ਪੱਲੀਆਂ ਤੋਂ ਡਰੀ ਜਾਊਗੀ। ਕੁੱਕੜ ਵੀ ਤਾਂ ਆਉਣੇ ਵਾਲੇ ਆ ਨਾ।
ਕੁਕੜੀਆਂ।
ਅਜੇ ਮੈਂ ਉਹ ਕਰਾਂਗੇ, ਨੱਪਾਂਗੇ ਉਹ। ਉਹ ਤਾਂ ਰਾਤ ਵੀ ਅਸੀਂ ਨੱਪ ਕੇ ਗਏ ਸੀ ਤੇ ਡੈਡੀ ਤੇ ਮੈਂ ਪੱਲੀਆਂ ਹੋਰ ਫੇਰ ਵੀ ਤੈਨੂੰ ਗੋਹਾ ਨਿੱਕੀਆਂ ਤੇ ਆਇਆ, ਪਤਾ ਨਹੀਂ ਕਿਉਂ ਫੇਰ ਵੀ ਡਾਕਟਰ ਹਵਾ ਹੀ ਵਾਲੀ ਸੀ ਰਾਤ।
ਪੱਲੀਆਂ। ਹੂੰ।
ਹੋ ਜਾਵੇ ਕਿੱਥੇ ਜਾਓ ਜਿੱਧਰ ਉਹਨੇ ਆ ਗਏ ਸੀ ਬਣਾਉਣੀ।
ਆ ਪੱਖਾ ਕਿਹੜੇ ਹਿਸਾਬ ਨਾਲ ਵਿੰਗਾ ਹੋਇਆ ਫਾਰੇ ਦਾ ਹੈ? ਆ ਲੈ, ਚੱਬਣ ਲੱਗ ਗਈ ਸ਼ਾਲ।
ਹੋਰ ਉਹਦੀ ਮੇਰੇ ਤੱਕ ਫਾਲਾਂ ਹੀ ਚੱਬ ਦਿੰਦੀ ਹੈ, ਜੇ ਨੇੜੇ ਹੋਏ ਕੱਪੜੇ ਚੱਬ ਦੇ। ਫਿਰ ਲਿਆ ਮੈਂ ਇਹਨਾਂ ਨੂੰ ਹਰਾ ਧਰ ਦਿਆਂ।
ਧਰ ਦੇ।
ਹਵਾ ਤਾਂ ਹੈ ਨਹੀਂ ਇੰਨੀ ਚੱਲੀ, ਪੱਲੀਆਂ ਕਿੱਥੋਂ ਚੱਬੂ।
ਤੇ ਹੋਰ।
ਉਹ ਟੈਲ ਜੀ ਕੰਨੋਂ ਤਾਂ ਨੀ ਚੱਕੀ ਜਾਂਦੀ, ਭਾਰੀ ਹੈ ਟੈਲ ਉਹ ਵੀ।
ਰੋੜਿਆਂ ਨਾਲ ਤਾਂ ਕਿੱਥੇ ਖੜਦੀ ਆ ਇੰਨੀ ਹਵਾ 'ਚ।
ਉਹ ਜੀ ਟੈਲ ਨਾਲ ਜਮੀ ਨਹੀਂ ਕਰਦੀ। ਦੋ ਧਰ ਦਿੰਦੇ ਇੱਧਰ ਹੋਰ ਵੀ।
ਹੂੰ। ਹਾਏ ਆ ਇੱਥੇ ਵੀ ਰੋੜਾ ਜਿਹਾ ਤੇ ਆਹ।
ਉੱਧਰ ਵੀ ਹਵਾ ਪੈ ਗਈ, ਇੱਥੇ ਵੀ ਇੱਟ ਧਰਾਂ ਦੇ ਹੈ।
ਇਹਨਾਂ ਤੇ ਵੀ ਦੇ ਦੇ ਮੰਮੀ। ਪੱਲੀ ਇਹਨਾਂ ਤੇ।
ਪੱਲੀ ਦੇ ਆਉਂਗੀ ਮੈਂ ਇੱਧਰ, ਹੋਰ ਇਹਨਾਂ ਨੂੰ ਵੀ ਠੰਡ ਲੱਗਦੀ। ਇੱਟ ਤੋਂ ਲਿਆਉਂ, ਉਹ ਵੀ ਧਰ ਦਿੰਦੀ ਫਿਰ। ਉਹ ਬੱਠਾ ਚੱਕ ਕੇ ਲਿਆਈ ਆ ਇਹਨਾਂ ਨੂੰ। ਆਹ ਮੋਟਰ ਢੱਕ ਦਾਂਗੇ, ਮੀਂਹ ਦਾ ਕੀ ਪਤਾ ਰਾਤ ਨੂੰ ਆ ਫੇਰ ਆ ਜਾਊ।
ਵੱਡਾ ਲਿਆਵਾਂ ਆ ਪਾਣੀ।